ਫੀਡ ਪਾਉਣ ਚੱਲੇ ਆ ਬਈ ਉਹ ਡੌਗ ਜਿਹੜੀ ਨੇ ਬੱਚੇ ਦਿੱਤੇ। ਤੇ ਵੇਖੋ ਇਕੱਠ, ਇਕੱਠ ਵੇਖੋ, ਸੰਗਤ ਵੇਖੋ ਕਿੰਨੀ ਆ। ਫੀਡ ਆ ਇਹਦੇ ਕੋਲੇ। ਤੇ ਉਧਰ ਵੇਖੋ ਕਿੰਨੀ ਮੰਡੀਰ ਆ। ਇੱਧਰ ਇੱਕ ਆ ਜਾਂਦਾ ਮੁੰਡਾ। ਸੰਗਤ ਪੂਰਾ ਰਸ਼ ਲੱਗਿਆ। ਬਾਕੀ ਤੁਹਾਨੂੰ ਦਿਖਾਉਣੇ ਆ ਅੱਗੇ ਦੀ ਅਪਡੇਟ। ਅੱਗੇ ਦੀ ਅਪਡੇਟ ਦਿੰਨੇ ਆ। ਤੇ ਬਾਕੀ ਬਈ YouTube ਤੇ ਸਬਸਕ੍ਰਾਈਬ ਕਰ ਲਓ ਸਾਰੇ ਜਣੇ। Ik aas di kiran, ਬਾਇਓ ਚ ਲਿੰਕ ਹੈਗਾ ਇੰਸਟਾ ਦੇ, ਸਾਰੇ ਜਣੇ YouTube ਤੇ ਜਾ ਕੇ ਸਬਸਕ੍ਰਾਈਬ ਕਰ ਲਓ। ਦੇਖੋ ਜੀ ਇੱਧਰ ਬੱਚੇ ਕਿਵੇਂ ਚੱਕੀ ਲਿਆਉਂਦੇ ਆ। ਆਹ ਘਰ ਵਾਲੇ ਲੈ ਗਏ ਸੀ ਘਰੇ ਤੇ ਫੀਡ ਹੁਣ ਪਾਉਣ ਆਏ ਸੀ ਅਸੀਂ। ਤੇ ਸਾਡੀ ਟੀਮ ਤੇ ਹੁਣ ਚੱਕ ਕੇ ਲਿਆਏ ਆ ਤੇ ਦਿਖਾਉਣੇ ਤੁਹਾਨੂੰ ਅੱਗੇ ਦੀ ਅਪਡੇਟ। ਲਓ ਜੀ, ਮੀਂਹ ਬਈ ਪਈ ਜਾਂਦਾ ਤੇ ਸਰੀਰ ਵੀ ਅੱਜ ਠੀਕ ਨਹੀਂ ਸੀਗਾ ਤੇ ਪਰ ਇਹਨਾਂ ਨੂੰ ਜ਼ਰੂਰੀ ਹੈ ਹਨਾ। ਤੇ ਉਹ ਤੁਸੀਂ ਵਿੱਚ ਹੀ ਲਾ ਕੇ ਖੜ ਜਾਓ, ਉਹਨਾਂ ਨੂੰ ਨੇੜੇ ਕਰ ਲਾ ਸਾਰਿਆਂ ਨੂੰ, ਇਹ ਚ ਪਾ।
ਇੱਕ ਇੱਧਰ ਫਿਰਦਾ।
ਉਹ ਹੌਲੀ ਹੌਲੀ ਹੌਲੀ।
ਇੱਧਰ ਨਹੀਂ, ਉਹ ਇੱਧਰ।
ਹੌਲੀ ਖਾ ਲਓ। ਤੇ ਮਾਂ ਬਈ ਢਿੱਡ ਭਰਿਆ ਜ਼ਰੂਰੀ ਹੈ ਤਾਂ ਫੇਰ ਹੀ ਜੇ ਮੰਨ ਕੇ ਚੱਲੋ ਇਹਦਾ ਢਿੱਡ ਭਰਿਆ ਹੋਊਗਾ ਤੇ ਆਪਦੇ ਬੱਚਿਆਂ ਨੂੰ ਕੁਛ ਦੁੱਧ ਪਿਆਊਗੇ ਹਨਾ। ਤੇ ਇੰਨੇ ਬੱਚਿਆਂ ਨੂੰ ਦੁੱਧ ਚੁੰਘਾਉਣਾ ਵੀ ਬਹੁਤ ਔਖਾ। ਕਿੰਨੇ ਛੇ ਬੱਚੇ ਆ ਇਹਦੇ। ਤੇ ਅਸੀਂ ਜ਼ਿਆਦਾ ਬੱਚਿਆਂ ਨੂੰ ਵੀ ਰਜਾ ਕੇ ਰੱਖਦੇ ਆ। ਚਲੋ ਬੱਚੇ ਰੱਜੇ ਹੋਣਗੇ ਤਾਂ ਉਹਦੀ ਮਾਂ ਨੂੰ ਥੋੜਾ ਘੱਟ ਤੰਗ ਪਰੇਸ਼ਾਨ ਕਰਨਗੇ। ਡੋਲੋ ਨਾ, ਡੋਲੋ ਨਾ, ਹੌਲੀ ਖਾ ਲਓ। ਡੋਲੋ ਨਾ, ਡੋਲੋ ਨਾ ਬਈ ਯਾਰ, ਹੌਲੀ ਖਾ ਲਓ। ਤੇ ਬਸ ਇਹੀ ਆ ਬਈ ਸੁਨੇਹਾ ਸਾਡਾ ਵੀ ਸੇਵਾ ਕਰਿਆ ਕਰੋ, ਬੇਜ਼ਬਾਨ ਆ ਇਹ, ਇਹਨਾਂ ਨੇ ਕਦੇ ਕੁਝ ਨਹੀਂ ਮੰਗਣਾ ਤੁਹਾਡੇ ਤੋਂ ਹਨਾ। ਤੇ ਬਾਕੀ ਉੱਤੇ ਮੌਸਮ ਵੇਖ ਲਓ ਕਿੰਨਾ ਮੰਨ ਕੇ ਚਲੋ ਖਰਾਬ ਆ। ਵਿਖਾ ਦੇ ਬਈ ਮੌਸਮ ਵਿਖਾ ਦੇ ਉੱਤੋਂ, ਮੀਂਹ ਪਈ ਜਾਂਦਾ। ਤੇ ਸਾਡੀ ਟੀਮ ਦੇਖ ਲਓ, ਹੌਲੀ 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 ਖਾ ਲਓ। ਟੀਮ ਦੇਖ ਲਓ ਸਾਡੀ ਵੀ ਟੀਮ ਸਾਡੀ ਕਿੱਡੀ ਤਕੜੀ ਆ। ਸਾਰੇ ਨੇੜੇ ਕਰੀ। ਸਾਰੇ ਸਿਆਣੇ ਸਿਆਣੇ ਬੰਦੇ ਹੀ ਆ ਬਈ, ਕੋਈ ਮੰਨ ਕੇ ਚੱਲੋ ਉਹ ਜਿਹਾ ਬੰਦਾ ਹੈ ਨਹੀਂ ਵੀ ਜਿਹੜਾ ਖਰਾਬ ਕਰੇ ਹਨਾ। ਆਹ ਵੇਖ ਲਓ, ਸਿਆਣੇ ਸਿਆਣੇ ਬੱਚੇ ਆ ਸਾਰੇ। ਤੇ ਸੇਵਾ ਕਰਿਆ ਕਰੋ ਬਈ, ਬੇਜ਼ਬਾਨ। ਤੇ ਇੱਕ ਬਈ YouTube ਦਾ ਚੈਨਲ ਹੈਗਾ Ik aas di kiran, ਇੰਸਟਾ ਦੇ ਬਾਇਓ ਚ ਲਿੰਕ ਹੈਗਾ, ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਆ। ਤੇ ਵੱਡੀਆਂ ਵੀਡੀਓ ਸਾਰੀਆਂ ਉਹਦੇ ਤੇ ਪਾਉਂਦੇ ਹੁੰਦੇ ਅਸੀਂ, ਤੇ ਉਹਦੇ ਤੇ ਬਈ ਵੀਡੀਓ ਦੇਖਿਆ ਕਰੋ ਤੇ ਆਪਦੀ ਰਾਏ ਰੱਖਿਆ ਕਰੋ। ਤੇ ਕੱਲ ਕੁਝ ਭਰਾਵਾਂ ਦੇ ਭੈਣਾਂ ਦੇ ਕਮੈਂਟ ਆਏ ਸੀ ਵੀ ਬਈ ਮਿੱਠਾ ਨਾ ਪਾਓ। ਵੀਰੇ, ਅਸੀਂ ਕੜਾਹ ਪ੍ਰਸ਼ਾਦ ਦੀ ਦੇਗ ਬਣਾਈ ਸੀਗੀ ਇਹਦੇ ਵਾਸਤੇ, ਤੇ ਕਿਉਂਕਿ ਜਦੋਂ ਵੀ ਮੰਨ ਕੇ ਚਲੋ ਇਹ ਡੌਗ ਬੱਚੇ ਦਿੰਦੀ ਹੈ ਨਾ ਬਾਹਰ ਕੋਈ ਵੀ ਹੈ ਚਾਹੇ ਹਨਾ, ਤਾਂ ਉਹਨੂੰ ਮੈਂ ਸੁਣਿਆ ਵੀ ਪਾਉਣੀ ਚਾਹੀਦੀ ਹੈ। ਬਾਕੀ ਜ਼ਿਆਦਾ ਮਿੱਠਾ ਨਹੀਂ ਪਵਾਇਆ ਸੀ ਮੈਂ, ਨਾਰਮਲ ਹੀ ਰੱਖਿਆ ਸੀ ਉਹ 'ਚ। ਤੇ ਇੱਕ ਦਿਨ ਹੀ ਪਾਈ ਸੀ, ਇੱਕ ਦੇਗ ਪਾਉਣੀ ਜ਼ਰੂਰੀ ਆ, ਇਹ ਚੰਗੀ ਵੀ ਹੁੰਦੀ ਆ। ਤੇ ਬਾਕੀ ਕਹਿੰਦੇ ਵੀ ਸਿਆਣਿਆਂ ਤੋਂ ਸੁਣਿਆ ਕਿ ਬਹੁਤ ਪੁੰਨ ਧਰਮ ਦਾ ਕੰਮ ਆ ਇਹ। ਇਹਨਾਂ ਨੇ ਵੇਖੀ ਸਾਰੇ ਕੁਛ ਡੋਲਤੀ ਤੇ ਕੁਛ ਖਾ ਗਏ, ਤੇ ਚਲੋ ਕੋਈ ਨਾ। ਤੇ ਇਹ ਬਈ ਜ਼ਰੂਰੀ ਹੁੰਦਾ ਹਨਾ, ਤੇ ਉਵੇਂ ਅਸੀਂ ਪਾ ਦਿੰਦੇ ਜਦੋਂ ਸਾਨੂੰ ਪਤਾ ਲੱਗਦਾ ਵੀ ਕੋਈ ਵੀ ਡੌਗ ਨੇ ਬੱਚੇ ਦਿੱਤੇ ਆ।
ਖੇਤ 'ਚ ਜਾਂ ਕਿਸੇ ਵਾਹਣ 'ਚ ਹਨਾ, ਅਸੀਂ ਉੱਥੇ ਜ਼ਿਆਦਾਤਰ ਪਹੁੰਚ ਜਾਂਦੇ ਜਦੋਂ ਸਾਨੂੰ ਪਤਾ ਲੱਗੇ। ਤੇ ਬਾਕੀ ਕਰ ਲਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਬਈ ਸਾਰੇ ਜਣੇ ਆ ਕੇ। ਤੇ ਚਲੋ ਠੀਕ ਹੈ ਜੀ, ਅੱਗੇ ਦੀ ਅਪਡੇਟ ਤੁਹਾਨੂੰ ਦਿੰਦੇ ਰਵਾਂਗੇ। ਠੀਕ ਹੈ। ਲਓ ਜੀ, ਆਪਾਂ ਬਾਈ ਫੀਡ ਖਵਾਤੀ ਇਹਨਾਂ ਨੂੰ ਬੱਚਿਆਂ ਨੂੰ, ਤੇ ਇਹਨਾਂ ਦੀ ਮਾਂ ਨੂੰ ਵੀ ਖਵਾਤੀ ਰਜਾ ਤੇ ਇੱਕ ਵਾਰੀ ਤਾਂ, ਤੇ ਪਰ ਇਹਨਾਂ ਨੇ ਡੋਲ੍ਹ ਬਹੁਤ ਦਿੱਤੀ। ਅਸੀਂ ਭਾਂਡੇ 'ਚ ਹੀ ਖਵਾਉਂਦੇ ਹੁੰਦੇ ਜ਼ਿਆਦਾਤਰ। ਇੱਕ ਸਾਡੇ ਕੋਲੇ ਆ ਰਿਹਾ ਭਾਂਡਾ। ਤੇ ਟੀਮ ਦੇਖ ਲਓ ਸਾਡੀ ਕਿੱਡੀ ਤਕੜੀ ਆ। ਆਹ ਦੇਖ ਲਓ, ਸਾਰੇ ਸਿਆਣੇ ਸਿਆਣੇ ਬੰਦੇ ਆ। ਤੇ ਆਹ ਬਈ ਇੱਥੇ ਰਹਿੰਦੀ ਆ, ਕਿਉਂਕਿ ਸਾਨੂੰ ਐਂ ਸੀਗਾ ਵੀ ਉੱਤੋਂ ਮੌਸਮ ਮੀਂਹ ਪਈ ਜਾਂਦਾ ਹਨਾ, ਤੇ ਚਲੋ ਪਾ ਕੇ ਅੱਗੇ ਇਹਨਾਂ ਨੂੰ ਜਾ ਕੇ। ਤੇ ਬਸ ਸੇਵਾ ਕਰਿਆ ਕਰੋ, ਬੇਜ਼ਬਾਨ ਇਹ, ਇਹਨਾਂ ਦੇ ਆਪਣੇ ਤੱਕ ਹੀ ਆਸ ਹੁੰਦੀ ਇਹਨਾਂ ਦੀ ਹਨਾ। ਵੇਖਣ ਆਏ ਸੀਗੇ ਵੀ ਬਾਕੀ ਕੋਈ ਪਾਣੀ ਪੂਣੀ ਤਾਂ ਨਹੀਂ ਪੈ ਗਿਆ, ਤੇ ਜੇ ਪੈ ਗਿਆ ਤਾਂ ਅਸੀਂ ਕੋਈ ਹੋਰ ਹੱਲ ਕਰਕੇ ਜਾਂਦੇ ਇਹਨਾਂ ਦਾ। ਤੇ ਬਸ ਪੇਜ ਨੂੰ ਸਬਸਕ੍ਰਾਈਬ ਕਰ ਲਓ ਸਾਡੇ ਨੂੰ, YouTube ਦਾ ਬਾਇਓ 'ਚ ਲਿੰਕ ਹੈਗਾ, Ik aas di kiran, ਵੱਡੀਆਂ ਵੀਡੀਓ ਪਾਈਆਂ ਹੁੰਦੀਆਂ ਬਈ ਉਹਦੇ ਤੇ। ਤੇ ਬਸ ਉਹਦੇ ਤੇ ਆ ਜਾਓ ਸਾਰੇ ਜਣੇ, ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈ ਜੀ।
ਆਹ ਰੋਟਵੀਲਰ ਵਾਲੀ।
ਇਹ ਰੋਟਵੀਲਰ ਹੀ ਬਣਨਗੇ ਵੱਡੇ ਹੋ ਕੇ।
ਕਿਹੜਾ ਰੋਟਵੀਲਰ?
ਕੁੱਤੀ ਕਬੂਤਰ ਖਾਂਦੀ ਆ। ਆਹ ਸਾਰਿਆਂ ਨਾਲੋਂ ਹੀ ਅੱਡ ਆ।